ਨੇ, ਹਿੰਦੂਆਂ ਨੇ ਕਿਹਾ ਜੀ ਇਹ ਆਚਾਰੀਆ ਹੈ ਸਾਡਾ, ਉਹਦਾ ਨਾਂ ਹੀ ਸ਼ੰਕਰਾਚਾਰੀਆ ਰੱਖ ਦਿੱਤਾ। ਸੋ ਹਜ਼ਾਰ ਸਾਲ ਬਾਅਦ ਸ਼ੰਕਰਾ ਤੋਂ ਲਗਭਗ ਗਾਂਧੀ, ਜਿਨੇ ਕਿ ਹਿੰਦੂ ਧਰਮ ਦਾ ਕਨਸੈਪਟ ਨੂੰ ਰਾਮ ਰਾਜ ਬਣਾ ਕੇ, ਬੜਾ ਕੈਪਸੂਲਡ ਕਰਕੇ ਉਸ ਨੇ ਫਰੰਟ ਬਰਨਰ ਤੇ ਰੱਖਿਆ। ਔਰ ਇਹ ਤਾਂ ਚੰਗੀ ਗੱਲ ਹੈ ਕਿ ਮਿਸਟਰ ਮੁਹੰਮਦ ਅਲੀ ਜਿਨਾ, ਜਿਨ੍ਹਾਂ ਨੂੰ ਰਾਈਟਲੀ ਕਾਇਦੇ ਆਜ਼ਮ ਕਿਹਾ ਜਾਂਦਾ ਹੈ, great leader, he saw through the game. ਉਹਨੇ ਆਪਣੇ ਲੋਕਾਂ ਨੂੰ ਕੱਢ ਲਿਆ ਉਹਦੇ ਚੋਂ, ਕਿਉਂਕਿ ਉਹ ਸਮਝਦਾ ਸੀ ਕਿ ਜਿਹੜੀ ਸਵੀਟ ਟੰਗਡ ਪਰਸਨ ਹੈ, ਜਿਹੜਾ ਬੜਾ ਮਿੱਠਾ ਬੋਲ ਰਿਹਾ ਹੈ, ਅਹ ਇਹ ਇਹਦੇ ਚ ਪੂਰਾ ਹਿੰਦੂਤਵ ਹੈ। ਔਰ ਇਹੀ ਕਾਰਨ ਹੈ ਕਿ ਜਿੱਦਣ ਗਾਂਧੀ ਦੀ ਅਸੈਸੀਨੇਸ਼ਨ ਹੋਈ, ਅਹ ਮੁਹੰਮਦ ਅਲੀ ਜਿਨਾ ਨੇ ਟੈਲੀਗ੍ਰਾਮ ਕੀਤੀ ਕਿ "Condolences on the death of great Hindu leader Mister M K Gandhi." So ਗਾਂਧੀ ਦਾ ਮਰਡਰ ਜ਼ਾਹਰ ਹੈ, ਅੱਜ ਵੀ ਜਦੋਂ ਹਿੰਦੁਸਤਾਨ 'ਚ ਅਟਲ ਬਿਹਾਰੀ ਵਾਜਪਾਈ ਤੇ ਨਰਿੰਦਰ ਮੋਦੀ ਦੀ ਗੱਲ ਹੁੰਦੀ ਸੀ, ਇਹ ਸੀ ਜੀ ਕਿ ਸੌਫਟ ਹਿੰਦੂਤਵ ਹੈ ਵਾਜਪਾਈ ਤੇ ਮੋਦੀ ਜਿਹੜਾ ਹਾਰਡ ਹਿੰਦੂਤਵ ਹੈ।
ਜੀ।
ਸੋ ਗਾਂਧੀ ਪੱਕਾ ਹਿੰਦੂਤਵਾ ਸੀ, ਪਰ ਆਰਐਸਐਸ, ਰਾਸ਼ਟਰੀ ਜਿਹੜਾ ਸਵੈਮ ਸੇਵਕ ਸੰਘ ਹੈ, ਉਹਨਾਂ ਨੂੰ ਇਹ ਲੱਗਦਾ ਸੀ ਕਿ ਵੀ ਇਹ ਬੜਾ ਸੌਫਟ ਹਿੰਦੂਤਵ ਹੈ, ਇਹ ਇਹ ਮੁਸਲਮਾਨਾਂ ਲਈ ਹਮਦਰਦੀ ਰੱਖਦਾ ਹੈ, ਇਹਨੇ ਪੈਸੇ ਮੋੜ ਤੇ ਪਾਕਿਸਤਾਨ ਨੂੰ, ਇਹਨੇ ਇਹ ਕਰਤਾ, ਇਹਨੂੰ ਫਾਸਟ ਹੋਣਾ ਚਾਹੀਦਾ ਹੈ। ਸੋ ਦੋਨੋਂ ਹੀ ਹਿੰਦੂਤਵਾ ਦੀ ਖਿਦਮਤ ਸੀ। ਸੋ ਹਾਰਡ ਕੋਰ ਵਾਲਿਆਂ ਨੇ ਸੌਫਟ ਕੋਰ the and ਕਰ ਦਿੱਤਾ ਹੈ। ਸੋ ਅਸੀਂ ਸਮਝਦੇ ਹਾਂ ਵੀ ਇਹ ਅ, ਜਿਹੜਾ ਪਾਰਟ ਹੈ ਔਰ ਇਹਦੇ ਵਿੱਚ ਪਟੇਲ ਦਾ, ਨਹਿਰੂ ਦਾ ਕੀ ਰੋਲ ਸੀ, ਇਹ ਇੱਕ ਵੱਖਰਾ ਵਿਸ਼ਾ ਹੈ। ਬਟ ਜਿਸ ਕਿਸਮ ਦੀ ਡਰਾਮੇਬਾਜ਼ੀ ਹੁੰਦੀ ਹੈ, ਉਦੋਂ ਜ਼ਾਹਰ ਸੀ ਕਿ ਨਹਿਰੂ ਦੀ ਲਾਈਨ ਡਿਫਰੈਂਟ ਸੀ, ਨਹਿਰੂ ਓਵਰ ਐਂਬੀਸ਼ੀਅਸ ਸੀ। ਪਰ ਗਾਂਧੀ ਦੇ ਮਰਨ ਤੋਂ ਬਾਅਦ ਨਹਿਰੂ ਨੇ ਸਟੇਟਮੈਂਟ ਦਿੱਤੀ, "Light has gone out of us," ਕਿ ਜੀ ਸਾਡੇ ਚੋਂ ਰੋਸ਼ਨੀ ਨਿਕਲ ਗਈ ਹੈ। ਸੋ ਇਸ ਕਿਸਮ ਦੇ ਫਲਾਵਰੀ ਵਰਡ ਸੀ, ਬਟ ਕੁੱਲ ਮਿਲਾ ਕੇ ਅ, ਜਿਹੜਾ ਗਾਂਧੀ ਦੀ ਲੈਗੇਸੀ, ਚਰਖਾ, ਕਾਂਗਰਸ, ਇਹ ਉਹ ਉਹ ਕੁਝ ਸਾਲ ਰਹੀ, ਹੁਣ ਨਾ ਕੋਈ ਚਰਖਾ ਕੱਤਦਾ ਹੈ ਤੇ ਨਾ ਕੋਈ ਹੋਰ ਕਰਦਾ ਹੈ। ਸੋ ਇਹ ਜਿਹੜੀ ਹਿਸਟੋਰੀਕਲ ਤੀਹ ਜਨਵਰੀ ਨੂੰ ਵਾਕਿਆ ਹੋਇਆ ਹੈ।
ਜੀ ਡਾਕਟਰ ਸਾਹਿਬ, ਤੁਸੀਂ ਜਿੱਦਾਂ ਹੁਣੇ ਸਾਨੂੰ ਦੱਸਿਆ ਕਿ ਤੀਹ ਜਨਵਰੀ ਉੱਨੀ ਸੌ ਅਠਤਾਲੀ ਵਿੱਚ ਗਾਂਧੀ ਜੀ ਦਾ ਅਸੈਸੀਨੇਸ਼ਨ ਹੋਇਆ।
ਹਾਂਜੀ।
ਅਸੀਂ ਜਾਣਨਾ ਚਾਹਾਂਗੇ ਕਿ ਸਿੱਖਾਂ ਪ੍ਰਤੀ ਗਾਂਧੀ ਜੀ ਦੇ ਕੀ ਵਿਊ ਸੀਗੇ?
ਅ, ਦੇਖੋ, ਅਸੀਂ ਉੱਨੀ ਸੌ ਬਾਨਵੇਂ ਦੇ ਵਿੱਚ ਇੱਕ ਕਿਤਾਬਚਾ ਉਦੋਂ ਅ, ਖਾਲਿਸਤਾਨ ਅਫੇਅਰ ਸੈਂਟਰ ਸੀ ਕੈਲੀਫੋਰਨੀਆ ਤੋਂ ਸ਼ੁਰੂ ਕੀਤਾ ਸੀ, Sikhs in the Eyes of Gandhi, ਉਹ ਪਬਲਿਸ਼ ਕੀਤਾ ਸੀ ਔਰ ਉਹਦੇ ਚੋਂ ਬਹੁਤ ਸਾਰਾ ਰੈਕੋਰਡ ਜਿਹੜਾ ਭਾਰਤ ਦੀ ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਮਿਨਿਸਟਰੀ ਨੇ ਕੰਪਲੀਟ ਵਰਕਸ ਆਫ ਗਾਂਧੀ ਦੇ ਥੱਲੇ ਛਾਪਿਆ ਹੈ, ਉਹਦੇ ਚੋਂ ਲਿਆ ਸੀ।
ਜੀ
ਤਾਂ ਮੈਨੂੰ ਯਾਦ ਹੈ ਕਿ ਉਹਦੇ ਪੈਂਤੀ ਪੇਜਿਸ ਸੀ, ਉਹ ਤੋਂ ਅੰਦਾਜ਼ਾ ਲਾਓ, ਔਰ ਪੈਂਤੀ ਦੇ ਪੈਂਤੀ ਨੈਗੇਟਿਵ ਸੀ। ਹੁਣ ਉਹਦੇ ਚ ਗਾਂਧੀ ਦਸਵੇਂ ਪਾਤਸ਼ਾਹ ਪ੍ਰਤੀ ਉਸਨੇ ਸ਼ਬਦ ਵਰਤੇ ਮਿਸਗਾਈਡਡ ਪੈਟਰੀਓਟ। ਸਿੱਖ ਔਰਤਾਂ ਦੇ ਕਿਰਪਾਨ ਪਾਉਣ ਬਾਰੇ ਉਹਨੇ ਕਿਹਾ ਕਿ ਜੀ ਇਹ ਇਹ ਬਿਲਕੁਲ ਠੀਕ ਨਹੀਂ ਹੈ।
ਗੁਰਮੁਖੀ ਜ਼ਬਾਨ ਨੂੰ ਉਹਨੇ ਕਿਹਾ, ਗੁਰਮੁਖੀ ਸਕ੍ਰਿਪਟ ਨੂੰ, ਕਿ इसकी क्या ज़रूरत है, ਦੇਵਨਾਗਰੀ हमारा ਅ, ਜੋ ਹੈ ਉਹ ਅ, ਆਧਾਰ ਹੈ। ਸੋ ਇਸ ਕਿਸਮ ਦਾ ਇੱਕ ਤੋਂ ਬਾਅਦ ਇੱਕ, ਔਰ ਜਦੋਂ ਉਹਨੂੰ ਇਹ ਕਿਹਾ ਗਿਆ ਕਿ ਵੀ ਇਹ ਇੱਕ ਅਲੱਗ ਧਰਮ ਹੈ, ਤੇ ਉਹਨੇ ਕਿਹਾ ਜੀ मैंने गुरु ग्रंथ साहब के कुछ शब्द पढ़े हैं, मुझे तो हिंदुओं से अलग उसमें कुछ भी नजर नहीं आता।
ਜੀ
ਸੋ ਜਦੋਂ ਅਹ, ਮੈਂ ਇਹ ਕਿਹਾ ਵੀ ਸ਼ੰਕਰਾ ਤੋਂ ਬਾਅਦ ਜਿਵੇਂ ਸ਼ੰਕਰਾਚਾਰੀਆ ਨੇ ਬੁੱਧ ਧਰਮ ਨੂੰ ਸਮੇਟਿਆ, ਇਸੇ ਤਰ੍ਹਾਂ ਗਾਂਧੀ ਇਸ ਗੱਲ ਨੂੰ ਸਮਝਦਾ ਸੀ। ਮੁਸਲਮਾਨ ਬਚ ਗਏ ਮਿਸਟਰ ਜਿਨਾ ਦੇ ਠੀਕ ਵਿਜ਼ਨ ਕਰਕੇ, ਅਸੀਂ ਫਸ ਗਏ ਕਿਉਂਕਿ ਸਾਡੀ ਲੀਡਰਸ਼ਿਪ ਵੀ ਜਿਹੜਾ ਦੂਜਿਆਂ ਨੇ ਪ੍ਰਚਾਰ ਮਹਾਤਮਾ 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 ਕੀਤਾ ਸੀ, ਉਹ ਵੀ ਮਹਾਤਮਾ ਜੀ ਕਹਿਣ ਲੱਗ ਗਏ। ਤੇ ਨਤੀਜਾ ਕੀ ਹੋਇਆ ਵੀ ਇਨ ਦਾ ਐਂਡ, ਬਾਕੀ ਮੈਂ ਦੱਸ ਚੁੱਕਾ ਹਾਂ ਕਿ ਗਾਂਧੀ ਨੇ ਫਸਟ ਰਾਉਂਡ ਟੇਬਲ ਕਾਨਫਰੰਸ ਵੇਲੇ ਕੀ ਕਿਹਾ ਸੀ, ਸੰਵਿਧਾਨ ਵੇਲੇ, ਉਹਨੂੰ ਮੈਂ ਰਿਪੀਟ ਨਹੀਂ ਕਰਨਾ ਚਾਹੁੰਦਾ। ਸੋ ਮੈਂ ਸਮਝਦਾ ਹਾਂ ਵੀ ਗਾਂਧੀ ਅਹ, ਦੀਆਂ ਅੱਖਾਂ 'ਚ ਸਿੱਖ ਜਿਹੜੇ ਨੇ ਉਹ ਅਹ, ਬੜੇ ਇੱਕ ਖੂੰਖਾਰ ਕਿਸਮ ਦੇ, ਵਾਇਲੈਂਟ ਕਿਸਮ ਦੇ ਲੋਕ ਜਿਹੜੇ ਹਿੰਦੂ ਤੋਂ। ਔਰ ਇਹਦੇ 'ਚ ਇੱਕ ਗੱਲ ਹੋਰ, ਜਦੋਂ ਨਨਕਾਣਾ ਸਾਹਿਬ ਦਾ ਸਾਕਾ ਹੋਇਆ, ਸਿੱਖਾਂ ਨੇ ਕੁਰਬਾਨੀ ਦਿੱਤੀ ਮਹੰਤ ਨਰੈਣੂ ਨੂੰ ਕੱਢਣ ਦੇ ਲਈ, ਉਹ ਜਥਾ ਸਾਰਾ ਜਿਹੜਾ ਸ਼ਹੀਦ ਹੋਇਆ।
ਜੀ।
ਤੇ ਗਾਂਧੀ ਨੇ ਉਦੋਂ ਵੀ ਇਹ ਕਿਹਾ ਸੀ ਕਿ इसमें क्या जरूरत है करने का, अगर वो चलाते हैं तो हिंदू और सिख तो एक ही हैं, महंतों को रहने देना चाहिए। ਤਾਂ ਹਾਲਾਂਕਿ ਪੋਲੀਟੀਕਲ ਐਡਵਾਂਟੇਜ ਲੈਣ ਲਈ ਗਾਂਧੀ ਅਗਲੇ ਦਿਨ ਉੱਥੇ ਪਹੁੰਚ ਗਿਆ ਨਨਕਾਣਾ ਸਾਹਿਬ ਔਰ ਪੂਰਾ ਪਬਲਿਸਿਟੀ ਸਟੰਟ ਉਹਨੇ ਕੱਢਿਆ, ਪਰ ਉਹਦੀਆਂ ਸਿੰਪਥੀਜ਼ ਜਿਹੜੀਆਂ ਸੀ ਉਹ ਵਿਦ ਦਾ ਮਹੰਤ ਸੀ। ਸੋ ਇਹ ਗਾਂਧੀ ਦਾ ਜਿਹੜੀ ਟਰੂ ਪਿਕਚਰ ਹੈ ਸਿੱਖਾਂ ਦੇ ਬਾਰੇ ਹੈ। ਬਾਕੀ ਉਹ ਪੈਂਤੀ ਜਿਹੜੇ ਪੇਜਿਸ ਵਾਲਾ ਕਦੇ ਪੈਂਫਲੇਟ ਦਾ ਰਾਈਟ ਅਪ ਹੈ, ਉਹ ਮੈਨੂੰ ਮਿਲਿਆ, ਕਿਤੇ ਗਵਾਚਿਆ ਹੋਇਆ, ਤੇ then ਮੈਂ ਇਨ ਡੀਟੇਲ ਵੀ ਦੱਸਾਂਗਾ ਹੋਰ ਮੁੱਦਿਆਂ ਤੇ, ਪਰ ਮੋਟਾ ਮੋਟਾ ਇਹ ਮੇਰੀ ਯਾਦ ਦੇ ਵਿੱਚ ਉਕਰਿਆ ਹੋਇਆ ਗਾਂਧੀ ਦਾ ਕਮੈਂਟ ਸਿੱਖਾਂ ਬਾਰੇ।
ਜੀ ਡਾਕਟਰ ਸਾਹਿਬ, ਡਾਕਟਰ ਸਾਹਿਬ, ਦਿੱਲੀ ਗੁਰਦੁਆਰਾ ਕਮੇਟੀ ਦੇ ਇਲੈਕਸ਼ਨ
ਅ, ਮੇਰਾ ਖਿਆਲ ਹੈ ਅ, ਜਿਹੜਾ ਸ- ਸਵਾਲ ਸ਼ੁਰੂ ਕਰਨ ਤੋਂ ਪਹਿਲਾਂ ਜਿਹੜਾ ਅ, ਇਤਿਹਾਸ ਦਾ ਪੰਥਕ ਹਵਾਲਾ ਹੈ, ਉਹਦੀਆਂ ਦੋ ਘਟਨਾਵਾਂ ਜਿਹੜੀਆਂ ਨੇ, ਹਾਂਜੀ, ਮੈਂ ਦੱਸਣੀਆਂ ਭੁੱਲ ਗਿਆ।
ਹਾਂਜੀ। ਹਾਂਜੀ, ਹਾਂਜੀ,
ਅ, ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਸਰਬੱਤ ਖਾਲਸਾ ਹੋਇਆ ਸੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਜਿਨ੍ਹਾਂ ਨੇ ਅ, ਪੰਜ ਮੈਂਬਰੀ ਪੰਥਕ ਕਮੇਟੀ ਬਣਾਈ ਸੀ ਕਿ ਇਹ ਲੀਡ ਕਰਨਗੇ ਖਾਲਿਸਤਾਨ ਦੀ ਮੂਵਮੈਂਟ ਨੂੰ। ਸੋ ਛੱਬੀ ਜਨਵਰੀ ਤੋਂ ਲੈ ਕੇ ਤੀਹ ਜਨਵਰੀ ਤੱਕ ਕਾਫੀ ਫੜੋ ਫੜਾਈ ਹੁੰਦੀ ਰਹੀ, ਬਹੁਤ ਸਾਰੇ ਐਕਟਿਵਿਸਟ ਫੜੇ ਗਏ ਔਰ ਉਨੱਤੀ ਅਪ੍ਰੈਲ ਨੂੰ ਜਦੋਂ ਫਿਰ ਖਾਲਿਸਤਾਨ ਡਿਕਲੇਅਰ ਹੋਇਆ, ਫਿਰ ਤਾਂ ਫੁੱਲ ਸਕੇਲ ਪੁਲਿਸ ਅਟੈਕ ਹੋਇਆ। ਸੋ ਇਹ ਪੀਰੀਅਡ ਵੀ ਉਸ ਪੀਰੀਅਡ ਦਾ ਹੀ ਹੈ ਜਦੋਂ ਕਿ ਬੜੇ ਵੱਡੇ ਪੈਮਾਨੇ ਤੇ ਬਰਨਾਲੇ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਫੜਾ ਫੜਾਈ ਚੱਲ ਰਹੀ ਸੀ। ਤੀਹ ਜਨਵਰੀ ਅਠਾਰਾਂ ਸੌ ਪਚਵੰਜਾ ਜਿਹੜਾ ਉਹ ਹਿਸਟੋਰੀਕਲ ਹੈ ਡੇ, ਜਿੱਦਣ ਕਿ ਨਿਰੰਕਾਰੀ ਲਹਿਰ ਜਿਹੜੀ ਕਿ ਰਾਵਲਪਿੰਡੀ 'ਚ ਸ਼ੁਰੂ ਹੋਈ ਪੋਠੋਹਾਰ ਬੈਲਟ 'ਚ, ਬਾਬਾ ਦਿਆਲ, ਇਹ ਅਸਲੀ ਨਿਰੰਕਾਰੀ ਨੇ, ਜਿਹੜੇ ਬਾਅਦ ਦੇ ਵਿੱਚ ਨਕਲੀ ਨਿਰੰਕਾਰੀ ਗੁਰਬਚਨੇ ਦੇ ਥੱਲੇ ਆਏ, ਇਹ ਨਹੀਂ। ਬਾਬਾ ਦਿਆਲ ਬਹੁਤ ਵੱਡੇ ਰੈਵੋਲੂਸ਼ਨਰੀ ਸੀ। ਉਹਨਾਂ ਨੇ ਇਹ ਆਵਾਜ਼ ਦਿੱਤੀ ਕਿ ਬੁੱਤ ਪ੍ਰਸਤੀ ਨਹੀਂ ਕਰਨੀ। ਔਰ ਇਸ ਲਈ ਜਦੋਂ ਉਹ ਬੈਠ ਕੇ ਕੀਰਤਨ ਕਰਦੇ ਸੀ ਤੇ ਧੰਨ ਨਿਰੰਕਾਰ ਤੂੰ ਨਿਰੰਕਾਰ, ਇਹ ਉਹ ਧੁਨੀ ਲਾਉਂਦੇ ਸੀ। ਇਸ ਕਰਕੇ ਲੋਕ ਉਹਨਾਂ ਨੂੰ ਨਿਰੰਕਾਰੀ ਕਹਿੰਦੇ ਸੀ। ਪਰ ਉਹਨਾਂ ਨੇ ਬਹੁਤ ਪ੍ਰਚਾਰ ਕੀਤਾ ਹੈ ਕਿ ਇਹ ਜਿਹੜੀਆਂ ਹਿੰਦੂਤਵੀ ਰਸਮਾਂ ਨੇ ਸਿੱਖਾਂ ਦੇ ਵਿੱਚ ਆਈਆਂ, ਕੋਈ ਸਰਾਧ ਨੇ, ਕੋਈ ਵਰਤ ਨੇ, ਕੋਈ ਹੋਰ ਹੈ, ਇਹਨਾਂ ਸਾਰਿਆਂ ਦੇ ਖਿਲਾਫ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਅੱਗ ਨਾਲ ਫੇਰੇ ਕਰਨ ਵਾਲੀ ਗੱਲ ਹੈ, ਜਿਹੜੀ ਕਿ ਸਿੱਖ ਰਾਜ ਦੇ ਵੇਲੇ ਅਨਫੋਰਚੂਨੇਟਲੀ ਬਹੁਤ ਸਾਰੀਆਂ ਹਿੰਦੂ ਰਿਚੁਅਲਸ ਵੀ ਆ ਗਈਆਂ ਸੀ। ਸੋ ਨਿਰੰਕਾਰੀ ਮੂਵਮੈਂਟ ਬੜੀ ਜ਼ੋਰਦਾਰ ਮੂਵਮੈਂਟ ਸੀ। ਬਾਬਾ ਦਿਆਲ ਜੀ ਤੀਹ ਜਨਵਰੀ ਅਠਾਰਾਂ ਸੌ ਪਚਵੰਜਾ ਨੂੰ ਚੜ੍ਹਾਈ ਕਰ ਗਏ। ਬਾਅਦ ਚ ਉਹਨਾਂ ਦੇ ਇੱਕ ਡਿਸੈਂਡੈਂਟ, ਹੁਣੇ ਉਹਨਾਂ ਦੀ ਡੈਥ ਹੋਈ ਹੈ ਦੋ ਸਾਲ ਪਹਿਲਾਂ, ਡਾਕਟਰ ਮਾਨ ਸਿੰਘ ਨਿਰੰਕਾਰੀ, ਇਹ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਵੀ ਸੀ, ਬੜੇ ਅੱਛੇ ਇਹ ਵੀ ਰਿਫਾਰਮਰ ਸੀ। ਤਾਂ ਹੁਣ ਮੈਨੂੰ ਪਤਾ ਨਹੀਂ ਵੀ ਇਸ ਲਹਿਰ ਦਾ ਅੱਗੋਂ ਕੀ ਬਣਿਆ, ਕਿਉਂਕਿ ਨਕਲੀ ਨਿਰੰਕਾਰੀਆਂ ਨੂੰ ਫਿਰ ਇੰਡੀਅਨ ਗਵਰਨਮੈਂਟ ਨੇ ਇੰਨਾ ਕੁ ਪ੍ਰਮੋਟ ਕੀਤਾ ਕਿ ਜਿਹੜੀ ਅਸਲੀ ਲਹਿਰ ਸੀ ਉਹ ਬਿਲਕੁਲ ਜਿਹੜੀ ਹੈ ਉਹ ਪਿੱਛੇ ਚਲੀ ਗਈ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਦੀ ਸਾਨੂੰ ਦਿਨ ਦੀ ਅਹਿਮੀਅਤ ਦੱਸੀ। ਦੋਸਤੋ, ਗੱਲਬਾਤ ਦਾ ਸਿਲਸਿਲਾ ਇਦਾਂ ਹੀ ਚੱਲਦਾ ਰਹੇਗਾ ਡਾਕਟਰ ਅਮਰਜੀਤ ਸਿੰਘ ਜੀ ਦੇ ਨਾਲ, ਪਰ ਇੱਕ ਟਿੱਕੀ ਜਿਹੀ ਬ੍ਰੇਕ ਤੋਂ ਬਾਅਦ। ਸਾਡੇ ਨਾਲ ਬਣੇ ਰਹਿਣਾ।